ਅੰਮ੍ਰਿਤਸਰ ਦੇ ਥਾਣਾ ਸਦਰ ਦੀ ਹੱਦ ਦੇ ਵਿੱਚ ਪੈਂਦੀ ਸੰਧੂ ਕਲੋਨੀ ਦੇ ਵਿੱਚ ਦੀਵਾਲੀ ਦੀ ਰਾਤ ਝਗੜਾ ਹੁੰਦਾ ਹੈ ਤਾਂ ਪਟਾਕੇ ਚਲਾਉਣ ਨੂੰ ਲੈ ਕੇ ਹੋਈ ਤਕਰਾਰ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ। ਤਾਂ ਇਸ ਦੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਥਾਣਾ ਸਦਰ ਹੱਦ ਅੰਦਰ ਆਉਂਦੀ ਸੰਧੂ ਕਲੋਨੀ ਦਾ ਇਹ ਮਾਮਲਾ, ਜਿੱਥੇ ਦੀਵਾਲੀ ਦੀ ਰਾਤ ਪਟਾਕੇ ਚਲਾਉਣ ਨੂੰ ਲੈ ਕੇ ਤਕਰਾਰ ਹਿੰਸਕ ਰੂਪ ਧਾਰ ਲੈਂਦਾ ਹੈ। ਝਗੜੇ ਦੇ ਦੌਰਾਨ ਰਾਜਕੁਮਾਰ ਨਾਮਕ ਵਿਅਕਤੀ ਜ਼ਖਮੀ ਹੋਇਆ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਲਿਆਂਦਾ ਗਿਆ। ਤਾਂ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਿੱਥੇ 88 ਫੁੱਟ ਰੋਡ ਤੇ ਸਥਿਤ ਸੰਧੂ ਕਲੋਨੀ, ਜਿੱਥੇ ਕੁਝ ਲੋਕਾਂ ਦੇ ਵਿੱਚ ਇਹ ਬਹਿਸਬਾਜ਼ੀ ਹੁੰਦੀ ਹੈ, ਜੋ ਕਿ ਝਗੜੇ 'ਚ ਤਬਦੀਲ ਹੋਈ ਹੈ, ਜਿਸ ਦਰਮਿਆਨ ਇਸ ਵਿਅਕਤੀ ਨੂੰ ਕਾਫੀ ਸੱਟਾਂ ਆਈਆਂ ਨੇ। ਤਾਂ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਥੇ ਜਿਹੜਾ ਸੰਧੂ ਕਲੋਨੀ ਦੇ ਮੇਨ ਬਾਜ਼ਾਰ ਦੇ ਵਿੱਚ ਛੋਟੀ ਦੁਕਾਨ ਚਲਾਉਂਦਾ ਇਹ ਵਿਅਕਤੀ ਕੰਮ ਕਰਦਾ ਹੈ। ਦੀਵਾਲੀ ਦੀ ਰਾਤ ਪਰਿਵਾਰ ਘਰ 'ਚ ਬੈਠਾ ਸੀ ਤੇ ਬੱਚਿਆਂ ਨੇ ਕੁਝ ਪਟਾਕੇ ਚਲਾਏ, ਪਰ ਕਿਸੇ ਨਾਲ ਕੋਈ ਝਗੜਾ ਨਹੀਂ ਸੀ। ਕਿਸੇ ਨੇ, ਉਸ ਦਾ ਇਹ ਕਹਿਣਾ ਹੈ ਕਿ ਮੇਰੇ ਪੁੱਤ ਨੂੰ ਗਲਤਫਹਿਮੀ ਦੇ ਵਿੱਚ ਘੇਰਿਆ ਹੈ ਕਿ ਉਹ ਉਹਨਾਂ ਵੱਲੋਂ ਪਟਾਕੇ ਲੈਣ ਆਇਆ ਸੀ। ਇਸ ਤੋਂ ਬਾਅਦ ਬਿਨਾਂ ਕਿਸੇ ਗੱਲ ਕਰਕੇ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਜਿਹੜਾ ਪੀੜਤ ਪਰਿਵਾਰ ਹੈ, ਉਸ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਧਰ ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਦੋਸ਼ੀਆਂ ਦੀ ਪਛਾਣ ਕਰ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਲਦ ਦੋਸ਼ੀ ਗ੍ਰਿਫਤਾਰ ਵੀ ਕੀਤੇ ਜਾਣਗੇ।
ਮੇਰਾ ਨਾਮ ਰਾਜ ਕੁਮਾਰ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੰਧੂ ਕਲੋਨੀ ਮੇਨ ਬਾਜ਼ਾਰ ਦੇ, ਬਾਬਾ ਪਕੌੜਿਆਂ ਵਾਲਾ ਬਾਜ਼ਾਰ।
ਤੇ ਕੀ ਗੱਲ ਹੋਈ ਹੈ ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ? ਕੀ ਹੈ ਸਾਰਾ ਮੈਟਰ, ਕੀ ਝਗੜੇ ਦਾ ਕਾਰਨ ਕੀ ਹੈ?
ਝਗੜਾ ਇਦਾਂ ਜੀ, ਆਪਾਂ ਅਸੀਂ ਕਰਿਆਨੇ ਦੀ ਦੁਕਾਨ ਕਰਦੇ ਆ, ਛੋਟੀ ਜਿਹੀ ਦੁਕਾਨ ਹੈ। ਮੈਂ ਤੇ ਮੇਰੀ ਘਰ ਦੀ ਦੋਨੇ ਜਣੇ ਆਪਾਂ ਉਹਦੇ ਬੈਠੇ ਆ, ਸਮਾਨ ਵੇਚਦੇ ਪਏ ਆ ਦੀਵਾਲੀ ਦਾ, ਥੋੜੇ ਜਿਹੇ ਗਿਫਟ ਜਿਹੇ ਪੈਕ ਬੱਚਿਆਂ ਦੇ ਕੀਤੇ ਹੋਏ ਸੀ। ਉੱਥੇ ਹੀ ਲਾਗੇ ਹੀ ਇੱਕ ਨੇ ਪਟਾਕੇ ਲਾਏ ਨੇ। ਉਹ ਰੱਬ ਹੀ ਜਾਣੇ ਕੀ ਪਟਾਕਾ ਉੱਪਰੋਂ ਆਇਆ ਕਿ ਕਿੱਥੋਂ ਆਇਆ, ਸਾਰੀ ਦੁਨੀਆ ਚਲਾ ਰਹੀ ਹੈ। ਉਹ ਮੇਰੇ ਮੁੰਡੇ ਦੇ ਦੁਆਲੇ ਹੋ ਗਿਆ, ਕਹਿੰਦਾ ਪਟਾਕਾ ਤੁਹਾਡੇ ਵੱਲੋਂ ਆ। ਮੇਰਾ ਪਿਓ ਮਰਿਆ 4 ਮਹੀਨੇ ਹੋਏ ਜੇ, ਅਸੀਂ ਨਾ ਪਟਾਕੇ ਚਲਾਣੇ, ਨਾ ਹੀ ਦੀਵਾਲੀ ਮਨਾਣੀ, ਨਾ ਹੀ ਕੋਈ ਆਪਣਾ ਦੀਪਮਾਲਾ ਨਹੀਂ ਕੀਤੀ, ਕੋਈ ਝੱਖਰੀ ਨਹੀਂ ਲਾਈ, ਕੋਈ ਕੁਛ ਨਹੀਂ ਕੀਤਾ ਸੀ।
ਇਸ ਸਮੇਂ ਤੁਸੀਂ ਆਪਣੀ ਦੁਕਾਨਦਾਰੀ ਕਰ ਰਹੇ ਸੀ?
ਕਰਦੇ ਰਹੇ ਹਾਂ, ਬਹਿਸੋ ਬਹਿਸੀ ਵਿੱਚ ਮੈਂ ਮੁੰਡੇ ਨੂੰ ਛਡਾਣ ਚਲਾ ਗਿਆ, ਤੇ ਉਹਨੇ ਮੁੰਡੇ ਨੂੰ ਹੱਥ ਪਾ ਲਿਆ। ਮੁੜ ਕੇ ਦੋਨੋਂ ਲੜ ਪਏ ਆਪਸ ਵਿੱਚ, ਛੁਡਾਇਆ ਛੁਡਾਇਆ ਮਹੱਲੇ ਵਾਲਿਆਂ ਨੇ ਵੀ, ਕਹਿੰਦੇ ਜੀ ਸਾਰੇ ਛੱਡੋ, ਕੀ ਤੁਸੀਂ ਲੜ ਰਹੇ, ਆਪਣਾ ਦੁਕਾਨਦਾਰੀ ਕਰੋ ਤੁਸੀਂ। ਕਹਿੰਦਾ ਨਹੀਂ ਜੀ, ਆ ਤੁਸੀਂ ਜਿਹੜਾ ਇਹ ਤਾਂ ਪਟਾਕਾ ਹੈ, ਇਹ ਤਾਂ ਤੁਸੀਂ ਜਾਣ ਕੇ
ਪਟਾਕਾ ਕਿਸੇ ਹੋਰ ਵੱਲੋਂ ਚਲਾਇਆ ਗਿਆ ਸੀ?
ਹੋਰ ਕੀ, ਬੱਚੇ ਚਲਾਉਂਦੇ ਪਏ ਸੀ ਉਹ, ਹਾਂਜੀ।
ਗਲੀ ਗੁਲੀ ਦੇ ਕੋਈ ਬੱਚੇ ਸੀ?
ਬੱਚੇ, ਗਲੀ ਦੇ ਬੱਚੇ ਸੀ, ਹਾਂਜੀ।
ਅੱਛਾ ਜੀ। ਉਹਨੇ ਇਹੀ
ਉਹਨੇ ਇਹੀ ਪੌਣ ਫੜਿਆ ਕਿ ਤੁਸੀਂ ਇਧਰੋਂ ਭੇਜਿਆ, ਤੁਸੀਂ ਭਾਈ ਇਧਰੋਂ ਭੇਜੀ ਇਹ। ਬਾਈ ਛੋਟ ਛੁਡਾ ਕਰਾ ਕੇ ਤੇ ਅਸੀਂ ਬਾਕੀ ਇੰਨਾ ਗੱਲ ਕਹਿਤੀ ਇਹਨੇ।
ਕੀ ਗੱਲ, ਉਸ ਤੋਂ ਬਾਅਦ ਫਿਰ ਕੀ ਗੱਲ ਹੋਈ ਜਦੋਂ ਗਲੀ ਵਾਲੇ ਨੇ ਛੁਡਾ, ਉਸ ਤੋਂ ਅਗਲੇ ਕੀ ਗੱਲ ਹੋਈ ਜਿਹੜੀ ਸੀਸੀਟੀਵੀ ਇੱਕ ਵਾਇਰਲ ਹੋ ਰਹੀ ਹੈ? ਉਸ ਤੋਂ ਬਾਅਦ?
ਉਸ ਤੋਂ ਬਾਅਦ ਉਹਨੇ ਇਹਨੇ ਕਹਿਤਾ ਕਿ ਤੈਨੂੰ ਸਵੇਰ ਤੱਕ ਤੈਨੂੰ ਮੈਂ ਵੇਖ ਲੂੰਗਾ, ਤੈਨੂੰ ਸਵੇਰ ਤੱਕ।
ਉਹਨਾਂ ਵੱਲੋਂ ਕਿਹਾ ਗਿਆ?
ਆਹ, ਉਹਦੇ ਵੱਲੋਂ, ਮੁੰਡੇ ਵੱਲੋਂ। ਹਾਂਜੀ। ਤੇ ਸਵੇਰੇ ਬਸ ਇਹ ਦੁਕਾਨ ਖੋਲੀ ਹੈ, ਮੈਂ ਝਾੜੂ ਫੇਰਦਾ ਵਾਂ, ਮੈਨੂੰ ਆਂਦੇ ਕਿਰਪਾਨਾਂ ਮਾਰਤੀਆਂ ਇਹਨਾਂ ਨੇ। ਮੋਟਰਸਾਈਕਲ ਤੇ ਦੋ ਜਣੇ ਆਏ, ਤੀਜਾ ਪਰੇ ਖਲੋਤਾ ਰਿਹਾ ਮੋਟਰਸਾਈਕਲ ਤੇ।
ਤੇ ਹੁਣ ਕੀ ਮੰਗ ਕਰਦੇ? ਇਸ ਗੱਲ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਕੰਪਲੇਂਟ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਨੂੰ ਜਿਹੜੀਆਂ ਸੱਟਾਂ ਲਾਈਆਂ, ਮੇਰਾ ਬੁਢਾਪਾ ਜਿਹੜਾ ਇਹਨਾਂ ਨੇ ਮੇਰਾ ਕੰਨ ਲਾਤਾ ਇਹਨਾਂ ਨੇ। ਬਸ ਇਹੀ ਹੈ ਕਿ ਮੇਰਾ ਬੁਢਾਪਾ ਸੌਖਾ ਲੰਘਿਆ। ਇਹਨਾਂ ਨੇ ਕੀਤਾ ਕੀ ਮੇਰੇ ਨਾਲ? ਕਿਹੜੀ ਗੱਲ ਤੋਂ ਲੜਾਈ? ਕੀ ਮੇਰੇ ਕੋਲ ਜ਼ਮੀਨ ਲੈਣੀ ਇਹਨਾਂ ਨੇ ਕੋਈ? ਅਸੀਂ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਬੰਦੇ ਤੇ ਇਹਨਾਂ ਨੇ ਕੀਤਾ ਕੀ ਹੈ?
ਹੁਣ ਤੋਂ ਕੋਈ ਮੌਕੇ ਤੇ ਪੁਲਿਸ ਵਾਲੇ ਤੁਹਾਡੇ ਕੋਲ ਬਿਆਨ ਲੈਣ ਆਏ ਸੀ ਕੋਈ ਜਾਂ ਕੋਈ ਪੁਲਿਸ ਵਾਲੇ ਆਏ ਸੀ?
ਆਏ ਆਏ, ਹਾਂਜੀ।
ਤੇ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਕਹਿੰਦੇ ਤੁਹਾਨੂੰ ਇਨਸਾਫ ਪੂਰਾ ਮਿਲੇਗਾ, ਜਿੰਦੀ ਗਲਤੀ ਕੀ ਹੈ, ਜਿਹੜੇ ਮੂੰਹ ਲਪੇਟੇ ਜਿਹੜੇ ਸਭ ਫੜਿਆਂਗੇ ਜੀ। ਮੋਟਰਸਾਈਕਲ ਵੀ ਜਿਹੜਾ ਹੈਗਾ ਸੀ, ਉਹਦੇ ਨਾਲ ਨਾ ਕੋਈ ਨੰਬਰ ਹੈਗਾ ਸੀ ਨਾ।
ਮਤਲਬ ਪੁਲਿਸ ਨੇ
ਹਾਂ, ਉਹਨਾਂ ਨੇ ਪਤਾ ਨਹੀਂ ਕੀ, ਹਾਂਜੀ।
ਠੀਕ।
ਜੀ ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ, ਕੀ ਮਾਮਲਾ ਕੀ ਹੈ ਜੀ?
ਇਹ ਜੀ ਇੱਥੇ ਸੰਧੂ ਕਲੋਨੀ ਪੈਂਦੀ ਹੈ ਜੀ 88 ਫੁੱਟ ਰੋਡ ਤੇ, ਤੇ ਉੱਥੇ ਆਪਣਾ ਦੀਵਾਲੀ ਵਾਲੀ ਰਾਤ ਜਿਹੜਾ ਵਾ ਪਟਾਕੇ ਚਲਾਉਣ ਨੂੰ ਲੈ ਕੇ ਕੋਈ ਤਕਰਾਰਬਾਜ਼ੀ ਹੋਈ ਸੀ ਤੇ ਜਿਹਦੇ ਵਿੱਚ ਆਪਣਾ ਜਿਹੜਾ ਝਗੜੇ ਦੌਰਾਨ ਜਿਹੜਾ ਵਾ ਰਾਜਕੁਮਾਰ ਨਾਮ ਦਾ ਜਿਹੜਾ ਵਿਅਕਤੀ ਜ਼ਖਮੀ ਹੋਇਆ ਸੀਗਾ ਤੇ ਉਹਨਾਂ ਦੇ ਬਿਆਨ ਹਾਸਲ ਕਰਕੇ ਤੇ ਜੋ ਵੀ ਸਾਡੇ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਜਿਨ੍ਹਾਂ ਨੇ ਵੀ ਉਹਨਾਂ ਦੇ ਝਗੜੇ ਦੌਰਾਨ ਸੱਟਾਂ ਲਾਈਆਂ, ਉਹਨਾਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ।